ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਹੋਰਾਂ ਦੀ ਲਿਖਤ ਵਿਆਹ ਲਈ ਡੈਮੋ। ਇੱਕ ਸ਼ਹਿਰ ਵਿੱਚ ਬਾਬੂ ਕ੍ਰਿਸ਼ਨ ਰਾਮ ਇੱਕ ਸਰਕਾਰੀ ਨੌਕਰੀ ਕਰਦਾ ਸੀ। ਇਸ ਲਈ ਉਸਨੇ ਆਪਣਾ ਘਰ ਉਸੇ ਸ਼ਹਿਰ ਵਿੱਚ ਬਣਾ ਲਿਆ ਸੀ। ਉਸਦੇ ਹੀ ਦਫ਼ਤਰ ਵਿੱਚ ਉਸਦਾ ਇੱਕ ਪਿਆਰਾ ਦੋਸਤ ਰਾਮ ਪ੍ਰਕਾਸ਼ ਨੌਕਰੀ ਕਰਦਾ ਸੀ ਅਤੇ ਹਰ ਕੰਮ ਵਿੱਚ ਕ੍ਰਿਸ਼ਨ ਰਾਮ ਦੀ ਸਲਾਹ ਜ਼ਰੂਰ ਲੈਂਦਾ। ਇੱਕ ਦਿਨ ਦਫ਼ਤਰੋਂ ਛੁੱਟੀ ਹੋਣ ਤੇ ਸਰਦੀਆਂ ਦੇ ਦਿਨਾਂ ਵਿੱਚ ਕ੍ਰਿਸ਼ਨ ਰਾਮ ਆਪਣੇ ਦੋਸਤ ਰਾਮ ਪ੍ਰਕਾਸ਼ ਨੂੰ ਆਪਣੇ ਘਰ ਲਿਆਇਆ ਅਤੇ ਕਿਹਾ ਕਿ ਉਸ ਰਾਤ ਉਹ ਖਾਣਾ ਉਸਦੇ ਘਰ ਹੀ ਖਾਵੇ। ਪਰ ਇਸ ਮੰਤਵ ਲਈ ਕ੍ਰਿਸ਼ਨ ਰਾਮ ਨੇ ਆਪਣੇ ਘਰ ਵਾਲੀ ਨੂੰ ਦੱਸਿਆ ਤੱਕ ਨਾ। ਥੋੜਾ ਹਨੇਰਾ ਹੋਣ ਤੇ ਜਦੋਂ ਦੋਨੋਂ ਦੋਸਤ ਘਰ ਗਏ ਤਾਂ ਕ੍ਰਿਸ਼ਨ ਰਾਮ ਨੇ ਆਪਣੇ ਦੋਸਤ ਬਾਰੇ ਘਰ ਵਾਲੀ ਨੂੰ ਦੱਸਿਆ ਤੇ ਕਿਹਾ, ਮੈਡਮ, ਅੱਜ ਰਾਮ ਪ੍ਰਕਾਸ਼ ਰਾਤ ਦਾ ਖਾਣਾ ਇੱਥੇ ਹੀ ਖਾਵੇਗਾ। ਬਸ ਇੰਨਾ ਕਹਿਣ ਦੀ ਦੇਰ ਸੀ ਕਿ ਉਸਦੇ ਘਰ ਵਾਲੀ ਨੇ ਮਹਿਮਾਨ ਦੇ ਸਾਹਮਣੇ ਹੀ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਇਹ ਤੁਸੀਂ ਕੀ ਪਖੰਡ ਬਣਾਇਆ ਏ? ਮੈਨੂੰ ਬਿਨਾਂ ਦੱਸੇ ਆਪਣੇ ਦੋਸਤ ਨੂੰ ਘਰ ਲੈ ਆਏ। ਮੈਂ ਤਾਂ ਆਪਣੇ ਘਰ ਦੇ ਕੱਪੜਿਆਂ ਵਿੱਚ ਹੀ ਹਾਂ। ਮੈਨੂੰ ਘਰ ਸਵਾਰਨ ਦਾ ਮੌਕਾ ਨਹੀਂ ਦਿੱਤਾ, ਨਾ ਹੀ ਅੱਜ ਮੈਂ ਮੇਕਅਪ ਕੀਤਾ ਏ। ਘਰ ਵਿੱਚ ਕੋਈ ਸਬਜ਼ੀ ਵੀ ਨਹੀਂ। ਅੱਜ ਤਾਂ ਮੈਂ ਸਵੇਰ ਦੀ ਥੱਕੀ ਹਾਰੀ ਹਾਂ, ਮੇਰਾ ਤਾਂ ਰੋਟੀ ਬਣਾਉਣ ਦਾ ਮਨ ਹੀ ਨਹੀਂ ਹੈ, ਉੱਪਰੋਂ ਮਹਿਮਾਨ ਨਵਾਜੀ। ਰਾਮ ਪ੍ਰਕਾਸ਼ ਸੁਣ ਕੇ ਹੈਰਾਨ ਰਹਿ ਗਿਆ ਅਤੇ ਮਨ ਹੀ ਮਨ ਕੁਝ ਸੋਚਣ ਲੱਗਾ। ਹੁਣ ਕ੍ਰਿਸ਼ਨ ਰਾਮ ਬੋਲਿਆ, ਬਸ ਭਗਵਾਨੇ ਬਸ, ਹੁਣ ਚੁੱਪ ਕਰ ਜਾ। ਇਹ ਖਾਣਾ ਖਾਣ ਨਹੀਂ ਆਇਆ, ਇਹ ਤਾਂ ਵਿਆਹ ਕਰਵਾਉਣ ਨੂੰ ਫਿਰਦਾ ਏ। ਮੈਂ ਹੀ ਇਸ ਨੂੰ ਸਲਾਹ ਦਿੱਤੀ ਸੀ ਕਿ ਪਹਿਲਾਂ ਮੇਰੇ ਨਾਲ ਚੱਲ ਕੇ ਵਿਆਹ ਦਾ ਡੈਮੋ ਤਾਂ ਦੇਖ ਲੈ। ਬਸ ਹੋ ਗਿਆ ਡੈਮੋ।